ਗੋਪੀ ਤੇ ਸਾਬਾ ਆਹ ਹੰਦਿਆਂ ਦੇ ਦਰਮਿਆਨ ਦਿੱਲੀ ਦੂਰ ਹੋਣ ਵਾਲੀ ਗੱਲ ਹੈ, ਆਹ ਦਿੱਲੀ ਦੂਰ ਹੋਣ ਵਾਲੀ ਗੱਲ ਇੱਥੇ ਰੱਖ ਪਿਆਰ ਦੇ ਨਾਲ ਬੇਨਤੀ ਹੈ ਪਿਆਰ।
ਅਜੇ ਤੇ ਜਿਸ ਤਰ੍ਹਾਂ ਨਾ ਗੁਰੂ ਘਰ ਦੇ ਵਿੱਚ ਆਪਾਂ ਨੂੰ ਪਾਠੀ ਨਹੀਂ ਲੱਭਿਆ ਕਰਨਾ ਪਾਠ ਕਰਨ ਨੂੰ, ਇਹੋ ਜਿਹਾ ਵੀ ਸਮਾਂ ਆਉਣਾ, ਐਡਾ ਮਾੜਾ ਸਮਾਂ ਵੀ ਆਉਣਾ। ਹੁਣ ਵੇਖ ਲਓ ਕਈ ਹੁਣ ਕਈਆਂ ਕਈਆਂ ਦੇ ਜਿਸ ਤਰ੍ਹਾਂ ਹੁਣ ਬਾਹਰ ਬੂਰ ਬੰਦੇ ਚੱਲ ਗਏ ਆ।
ਭਲਵਾਨ ਜੀ ਕੀ ਵਿਚਾਰ ਆ? ਆ ਜਿਹੜੇ ਹੁਣ ਮੈਡ ਸੰਧੂ ਇੱਕ ਜਿੱਦਾਂ ਉਹ ਨਹੀਂ, ਉਹ ਧੱਕਾ ਹੈ।
ਮੈਡ ਸੰਧੂ
ਹੈਂ ਭਲਵਾਨ ਜੀ ਕੀ ਦੇਣ ਉਹਦਾ ਸੋਚਣ ਵਾਲੀ ਗੱਲ ਆ, ਕੀ ਵੇਖਣਗੇ ਬੱਚੇ ਗਾਂ?
ਮੈਡ ਸੰਧੂ ਦਾ ਤੇ ਕੀ ਕਹਿ ਸਕਦੇ। ਭਲਾ ਕੀ ਚੱਕਰ ਹੁੰਦਾ ਸੀ, ਇਹੋ ਜਿਹੇ ਕਿਤੇ ਬੱਚੇ ਪਹਿਲੋਂ ਨਹੀਂ ਜੰਮਦੇ, ਸਾਰਾ ਕੁਝ ਹੁੰਦਾ ਸੀ, ਉਹਨਾਂ ਨੂੰ ਮਾਂ-ਬਾਪ ਦਾ ਡਰ ਹੁੰਦਾ ਛਿੱਤਰ ਦਾ। ਇਹ ਜਿਹੜੇ ਹੁਣ ਆਏ ਬੱਚੇ ਹੋਂਦ ਚ ਆਏ ਆ ਨਾ, ਮਾਂ ਪਿਓ ਦਾ ਛਿੱਤਰਾਂ ਦਾ ਡਰ ਘਟ ਗਿਆ। ਨਹੀਂ ਜੇ ਚਾਤ ਚੂਤ ਜੀ ਆਪਦੀ ਅੰਦਰ ਹੀ ਮਾਰ ਕੇ ਰੱਖਦੇ ਸੀ ਇਹੋ ਜਿਹੇ, ਹੁੰਦੀ ਵੀ ਸੀ ਨਾ ਪਤਾ ਹੀ ਹੈ।
ਆਹੋ। ਪਤਾ ਕਿਹੜਾ ਆ ਜਿਹੜਾ ਸਟਾਪ ਵਧੀਆ ਹੀ ਆ ਹੁਣ।
ਦਿਨ ਗਿਣੀ ਦੇ ਬਾਅਦ ਚ।
ਉਹ ਇੱਕ ਨਾ ਉਹ ਨਹੀਂ ਚੱਕਰ ਕੋਈ, ਜਿਸ ਤਰ੍ਹਾਂ ਸਿਸਟਮ ਭਲਾ ਕੀ ਆ ਬਾਹਰ ਦਾ, ਬਾਹਰ ਆਪਾਂ ਜਿਹੜੇ ਪਲੇ ਇੱਧਰ ਆ ਨਾ, ਆਪਾਂ ਨੂੰ ਉਹ ਚੀਜ਼ ਵਧੀਆ ਨਹੀਂ ਲੱਗਣੀ,
ਹੂੰ, ਸਹੀ ਗੱਲ।
ਤਾਲਮੇਲ ਨਹੀਂ ਰਲਦਾ ਕੋਈ।
ਤਾਲਮੇਲ ਨਹੀਂ ਆਪਣਾ, ਬਹਿਣਾ ਨਹੀਂ ਸਹੀ।
ਹੂੰ
ਉਹ ਅਸਲ 'ਚ ਬੰਦੇ ਬਾਹਰ ਜਿਹੜਾ ਫਿਰਿਆ ਤੁਰਿਆ ਬੰਦਾ ਨਾ, ਜਿਹਦੇ ਤੋਂ ਹੁਣ ਮੰਨ ਲਾ ਆਪਾਂ ਲਾ ਲਈਏ ਜਾਂ ਪਲੇਅਰ ਲਾ ਲਈਏ ਜਾਂ ਜਿਹੜੇ ਹੁਣ ਨਵੇਂ ਮੁੰਡੇ ਆ ਉਹ ਲਾ ਲਈਏ, ਵੀ ਜਿਹੜੇ ਗੱਡੀ ਚੁੱਕਦੇ ਆ ਤੇ ਸ਼ਹਿਰ ਤੱਕ ਚੱਲ ਜਾਂਦੇ ਆ ਨਾ, ਉਹਨਾਂ ਲਈ ਬਾਹਰ ਰਹਿਣਾ ਬੜਾ ਔਖਾ ਈ।
ਹੂੰ ਇਹ ਇਹ ਤਾਂ ਗੱਲ ਹੈ।
ਉਹਨਾਂ ਵਾਸਤੇ ਫਸੇ ਫਸਾਏ ਚੱਲ ਜਾਂਦੇ ਆ।
ਹਾਂ
ਬਾਹਰ ਕਾਮਯਾਬ ਭਲਾ ਕਿਹੜੇ ਬੰਦੇ ਹੋਏ? ਜਿਨ੍ਹਾਂ ਦਾਤਰੀ ਫੜੀ, ਸਿੱਧੇ ਗਏ ਪੱਠਿਆਂ 'ਚ, ਪੱਠੇ ਚੁੱਕੇ ਪੰਡ, ਸਿੱਧੇ ਘਰੇ, ਸਾਈਕਲ ਫੜਿਆ ਕਿਤੇ ਦਾੜੀ ਕਟਾਉਣ ਸੁਰ ਸਿੰਘ ਤੱਕ ਜਾਂ ਪਿੰਡ ਤੱਕ ਆ ਗਏ, ਦੋ ਤਿੰਨ ਕਿਲੋਮੀਟਰ ਤੱਕ।
ਹਾਂ
ਉਹ ਬੰਦੇ ਸਿੱਧੇ ਡੌਂਕੀਆਂ ਲਾ ਕੇ ਗਏ ਅਮਰੀਕਾ।
ਹੂੰ
ਉਹਨਾਂ ਜਦੋਂ ਅਮਰੀਕਾ ਜਾ ਕੇ ਉਹ ਚੀਜ਼ ਵੇਖੀ ਆ ਨਾ ਵੀ ਯਾਰ ਇੱਥੇ ਤੇ ਨਜ਼ਾਰੇ ਹੀ ਬੜੇ ਆ, ਉਹਨਾਂ ਨੇ ਆਪਦੇ ਹਿਸਾਬ ਨਾਲ ਸਾਰਾ ਕੁਝ ਕੀਤਾ, ਉਹਨਾਂ ਨੂੰ ਚੰਗਾ ਲੱਗਦਾ ਉਹ, ਕਿਉਂਕਿ ਆਪਾਂ ਤੇ ਪਹਿਲੋਂ ਹੀ ਆਜ਼ਾਦ ਆ, ਆਪਾਂ ਤੇ ਸਾਰਾ ਕੁਝ ਕਰ ਲਿਆ।
ਹੂੰ ਹਿਸਾਬ ਨਾਲ ਨਜ਼ਾਰੇ। ਹੂੰ ਹਾਂ ਹਾਂ
ਹੁਣ ਉਹ ਜਿਹੜੇ ਬੰਦੇ ਸੈੱਟ ਹੋ ਗਏ ਨਾ ਬਾਹਰ, ਉਹ ਕਹਿੰਦੇ ਪੰਜਾਬ 'ਚ ਕੱਖ ਨਹੀਂ ਹੈਗਾ।
ਜਿਹੜੇ ਦਸ ਸਾਲ ਪੁਰਾਣੇ ਗਏ ਆ।
ਸਹੀ ਗੱਲ ਹੈ।
ਉਹ ਕਹਿੰਦੇ ਵੀ ਨਹੀਂ ਕੱਖ ਨਹੀਂ ਹੈਗਾ ਪੰਜਾਬ ਦੇ ਵਿੱਚ, ਕਿਉਂਕਿ ਉਹ ਉਹਨਾਂ ਨੇ ਵੇਖਿਆ ਹੀ ਕੱਖ ਨਹੀਂ।
ਹਾਂਜੀ।
ਉਹਨਾਂ ਸਿੱਧਾ ਏਜੰਟ ਨਾਲ ਗੱਲ ਕੀਤੀ ਆ ਵੀ ਯਾਰ ਸਾਨੂੰ ਅਮਰੀਕਾ ਘਲਾ ਦੇ।
ਹਾਂ,
ਜਿਸ ਤਰ੍ਹਾਂ ਆਂਢ ਗੁਆਂਢ ਦਾ ਕਿਸੇ ਦਾ ਚੱਲ ਗਿਆ ਨਾ, ਯਾਰ ਹੁਣ ਫਲਾਨਾ ਚੱਲ ਗਿਆ, ਉਹ ਕਿਹੜਾ ਪੜ੍ਹਿਆ ਸੀ, ਉਹ ਚੱਲ ਗਿਆ, ਉਹ ਕਿਹੜਾ ਪੜ੍ਹਿਆ ਸੀ। ਉਹਨਾਂ ਏਜੰਟ ਨਾਲ ਗੱਲ ਕੀਤੀ, ਮੇਰੇ ਤੋਂ ਲੈ ਪੰਜਾਹ ਲੱਖ ਜਾਂ ਚਾਲੀ ਲੱਖ, ਮੈਨੂੰ ਘਲਾ ਬਾਹਰ।
ਸਹੀ ਗੱਲ।
ਉਹ ਸਿੱਧਾ ਜਾ ਕੇ ਮੈਕਸੀਕੋ ਦੇ ਕੰਧ ਟੱਪ ਕੇ ਤੇ ਸਿੱਧਾ ਅਮਰੀਕਾ ਹੀ ਗਿਆ ਵਾ, ਤੇ ਉਹਨੇ ਜਾ ਕੇ ਉੱਥੇ ਹੀ ਵੇਖੇ ਰੰਗ ਢੰਗ ਅਮਰੀਕਾ ਦੇ।
ਨਾਲੇ ਭਲਵਾਨ ਜੀ ਜਿਹੜੇ ਅੱਜ ਤੋਂ ਦਸ ਦਸ ਸਾਲ ਪਹਿਲਾਂ ਚੱਲ ਗਏ, ਕਮਾਈਆਂ ਉਹਨਾਂ ਹੋ ਜਾਣਾ।
ਤੇ ਮੈਂ ਉਹ ਯਾਰ ਗੱਲ ਭਲਾ ਕੀ ਆ, ਉਹ
ਕਮਾਈਆਂ ਉਹ ਹੀ ਜਿਹੜੀਆਂ ਦਸ ਦਸ ਸਾਲ ਪਹਿਲਾਂ
ਉਹ ਕਮਾਈਆਂ ਇਹ ਤੇ
ਉਹ ਚੀਜ਼ ਤੈਨੂੰ ਮੈਂ ਕਹਿਣ ਦਿਆਂ ਨਾ, ਜਿਹੜੇ ਬੰਦੇ ਨਹੀਂ ਫਿਰੇ ਤੁਰੇ, ਜਿੰਨਾ ਸੰਘਰਸ਼ ਕੀਤਾ ਉਹ ਕਰ ਲੈਣਗੇ, ਕਰ ਲੈਂਦੇ ਆ।
ਗਏ, ਹੁਣ ਤੇ ਕੋਈ ਵੀ ਨਹੀਂ।
ਤੇ ਆਪਾਂ ਦੇ ਅੱਗੇ ਆਪਾਂ ਤੇ ਵੈਸੇ ਹੀ ਐਸ਼ੀ ਬੈਠੇ ਆ, ਤੇ ਆਪਾਂ ਕਿੱਥੇ ਕਰ ਲਾਂਗੇ।
ਉਹ ਨਹੀਂ ਨਹੀਂ, ਹੁਣ ਨਵਿਆਂ ਦੀ ਗੱਲ ਨਹੀਂ ਸੁਣੀ ਤੁਸੀਂ, ਜਿਹੜੇ ਜਾਂਦੇ ਨਾ ਨਵੇਂ, ਜਿਹੜੇ ਤੇ ਘੁੰਮੇ ਫਿਰੇ ਐਸ਼ ਪੂਰੀ ਲੈਂਦੇ ਆ, ਉਹ ਜਾਂਦੇ ਆ ਮਹੀਨੇ ਕੁ ਬਾਅਦ, ਦੋ ਹੀ ਮਹੀਨੇ ਜਾਂਦੇ ਵਾਪਸ ਆ ਜਾਂਦੇ, ਨਹੀਂ ਉੱਥੇ ਕੰਮ ਹੀ ਨਹੀਂ ਹੈਗਾ।
ਹਾਂ ਹਾਂ
ਕੰਮ ਕੰਮ ਹੁਣ ਕੰਮ ਤੁਹਾਡੇ ਲੈਵਲ ਦਾ ਮਿਲਣਾ ਹੀ ਨਹੀਂ।
ਤੇ ਨਹੀਂ ਉਹ ਜਿਹੜੇ ਚਾਰ ਕ- ਭਲਵਾਨ ਜੀ, ਜਿਹੜੇ ਭਲਵਾਨ ਜੀ
ਹੁਣ ਮੈਂ ਹੁਣ ਮੈਂ ਤੈਨੂੰ ਦੱਸਦਾ, ਜਿਹੜੇ ਰਹਿੰਦੇ ਆ ਨਾ ਉੱਥੇ, ਜਿਸ ਤਰ੍ਹਾਂ ਮੰਨ ਲਾ ਜਾਂਦੇ ਆ, ਉਹ ਜਾਂਦੇ ਆ ਸਾਰ ਗੱਡੀਆਂ ਲੈ ਲੈਂਦੇ ਆ।
ਹਾਂ ਆਹੋ,
ਉਹੀ ਗੱਲ ਆ ਭਲਵਾਨ ਜੀ,
ਗੱਡੀਆਂ ਗੱਡੀਆਂ ਇੱਧਰ ਦੇ ਨੰਬਰਾਂ ਤੇ ਮਿਲ ਜਾਂਦੀਆਂ ਗੱਡੀਆਂ, ਇੰਡੀਆ ਦੇ ਇੰਡੀਆ ਦੇ ਪੈਲੀ ਦੇ ਨੰਬਰ ਤੇ ਉੱਥੇ ਗੱਡੀ ਲੈ ਲਾ।
ਬਸ ਬਸ ਗੱਡੀ ਲੈ ਲਾ ਹਨਾ,
ਹੋਰ ਕਰਜ਼ਾਈ ਕਰ ਦਿੰਦੇ ਜਾ ਕੇ।
ਉਹ ਇੱਕ ਕਰਜ਼ਾਈ ਹੁੰਦਾ, ਇੱਕ ਹੋਰ ਕਰ ਦਿੰਦੇ ਆ, ਮੁੜ ਕੇ ਉਹ ਪੈਲੀ ਵਿਕਦੀ ਉਹਦੀ।
ਉਹ ਆਂਦੇ ਕੰਮ ਹੀ ਨਹੀਂ ਹੈਗਾ। ਕਿਉਂਕਿ ਜਿਹੜਾ ਬੰਦਾ ਦੇ ਭਵਾਨ ਦੀ ਗੱਲ ਹੁਣ ਇੱਥੇ ਕੰਮ ਕਾਰ ਕਰਦਾ ਗਿਆ ਨਾ, ਉਹਦੇ ਲਈ ਹਾਲੇ ਵੀ ਉੱਥੇ ਬਹੁਤਾ ਕੰਮ, ਬਹੁਤ ਕੰਮ ਆ।
ਹਾਂ ਬਲ ਬਲਾ ਹਾਂ
ਤੇ ਜਿਹੜਾ ਨਵਾਂ ਮੇਰੇ ਲਈ ਇੱਥੇ ਘੁੰਮਦਾ ਫਿਰਦਾ ਗਿਆ, ਕੰਮ ਹੀ ਨਹੀਂ ਕੀਤਾ, ਉਹ ਹੁਣ ਜਾ ਕੇ ਕਿੱਦਾਂ ਕਰ ਲੇ?
ਸ਼ੇਰਿਆ, ਉਹਨੂੰ ਭਲਾ ਕੀ ਹੁੰਦਾ ਵਾ, ਉਹਨੇ ਉਹਨੇ ਇੱਥੇ ਆਜ਼ਾਦੀ ਨਹੀਂ ਵੇਖੀ, ਉਹ ਉੱਥੇ ਜਾ ਕੇ ਆਜ਼ਾਦੀ ਵੇਂਦਾ, ਉਹਨੂੰ ਉਹ ਆਜ਼ਾਦੀ ਗਿਣਦਾ ਉਹ ਚੀਜ਼ ਨੂੰ,
ਆਹੋ ਆਹੋ, ਜਾਦੀ ਗਿਣਦਾ
ਦੱਸੇ ਭਲਵਾਨ ਜੀ,
ਤੇ ਇੱਥੇ ਉਹਨੇ ਕੱਖ ਨਹੀਂ ਵੇਖਿਆ ਹੁੰਦਾ। ਆਹ ਚੀਜ਼ ਹੈ ਨਾ।
ਦੀਵਾਲੀ ਦਾ ਗਾਣਾ ਲਾਇਆ ਹੁੰਦਾ ਕਿ ਦੀਵਾਲੀ ਨੂੰ ਤਾਂ ਆ ਜਾ ਲਾਡੀ ਆ, ਲਾਡੀ ਆ ਜਾ।
ਆਇਆ ਲਾਡੀ
ਲਾਡੀ ਕਿੱਥੋਂ ਆਇਆ ਵਿਚਾਰਾ?
ਨਹੀਂ ਆਵੇ, ਲਾਡੀ ਆਇਆ ਯਾਰ ਕੀ।
ਨਹੀਂ, ਮੈਂ ਕਾਮਯਾਬ ਕਾਮਯਾਬ ਬੰਦੇ ਉਹੀ ਹੋਏ ਆ ਜਿਆਦੇ ਜਿਹੜੇ ਦਾਤਰੀਆਂ ਵਾਲੇ ਆ,
ਇਹ ਲਾਡੀ ਆਪਣਾ ਭਲਵਾਨ ਜੀ ਪਲੇਅਰ ਆ ਨਾ।
ਹਾਂ
ਜਿਹੜੇ ਦਾਤਰੀਆਂ ਇੱਥੇ ਵਾਹੁੰਦੇ ਗਏ ਨਾ, ਉਹਨਾਂ ਨਹੀਂ ਕੰਮ ਨੂੰ ਗਿਣਿਆ, ਉਹਨਾਂ ਤੇ ਗਾੜੀ ਲਾ ਲਿਆ ਕੰਮ ਨੂੰ।
ਬਸ ਬਸ, ਹਾਂ ਬਸ ਜਿਹਨਾਂ ਸੰਘਰਸ਼ ਕੀਤਾ ਇੱਥੇ ਵੀ।
ਤੇ ਤੇ ਜਿਹੜੇ ਜਿਹੜੇ ਬੰਦੇ ਇੱਥੇ ਐਸ਼ੀ ਪੱਠੇ ਜਾਂ ਉਦਾਂ ਹੀ, ਉਹ ਜਾ ਕੇ ਐਸ਼ੀ ਪੱਠਿਆਂ ਵਾਲਾ ਕੰਮ ਲੱਭਦੇ ਵੀ ਕੋਈ ਕੰਮ ਉਹੋ ਜਿਹਾ ਲੱਭ ਜੇ, ਉਹੋ ਜਿਹਾ ਥੋੜੀ ਬਾਹਰ ਲੱਭਣਾ ਫਿਰ, ਹਨਾ।
ਹੂੰ ਬਸ ਬਸ।
ਹੁਣ ਵੀਰਾ ਵੀ ਦੱਸੂਗਾ ਨਾ, ਵੀਰਾ ਵੀ ਬਾਹਰੋਂ ਰਹਿ ਕੇ ਆਇਆ।
ਮੈਂ ਤਾਂ ਬਥੇਰਾ ਕੀਤਾ ਦੋ ਸਾਲ ਪਹਿਲਾਂ,
ਆ ਵੀਰਾ ਭੌਣ ਲੱਗ ਗਿਆ
ਹਾਂ ਵੀਰਾ, ਕਿੱਦਾਂ ਰਿਹਾ ਕੰਮ ਫਿਰ?
ਹੁਣ ਹੀ ਸਾਲ ਕੁ ਹੋਇਆ ਘੱਟ ਕੀਤਾ।
ਹੂੰ
ਪਹਿਲਾਂ ਬਹੁਤ ਕੰਮ ਕਰ ਛੱਡਿਆ ਤੇ ਮੈਂ ਤਾਂ ਐਤਵਾਰ ਵੀ ਜਾਂਦਾ ਨਾ ਕੰਮ ਤੇ।
ਆਹ ਡਬਲ ਡਬਲ ਆਉਂਦਾ ਨਾ ਸ਼ਿਫਟ ਫਿਰ,
ਹੋਰ
ਪਰ ਐਸ ਇੰਡੀਆ ਨਾਲ ਦੀ ਕਿ ਇੱਥੇ ਉੱਥੇ ਕਿ ਜਿਆਦੀ ਇੱਥੇ ਉੱਥੇ
ਐ ਇੰਡੀਆ ਕਿ ਉੱਥੇ ਕੀ ਹੈ?
ਉਹਦੇ ਤੇ ਕੰਮ ਹੀ ਆ।
ਨਹੀਂ ਭਲਵਾਨ ਜੀ, ਆਪਣੇ ਮੁੰਡੇ ਅਲਾਰਮ ਕਦੀ ਭੈਣ ਚਾਰ ਵਜੇ, ਕਦੀ ਤਿੰਨ ਵਜੇ, ਕਦੀ ਪੰਜ ਵਜੇ।
ਲਾਉਣਾ ਨਾ ਅਲਾਰਮ ਫਿਰ। ਕਾਹਦਾ ਕੰਮ ਕਰਦਾ ਰਿਹਾ?
ਕੰਕਰੀਟ ਦਾ
ਆਏ ਹਾਏ, ਕੰਮ ਵੀ ਔਖਾ ਹੀ ਕਰਦਾ
ਕੰਮ ਵੀ
ਕੰਮ ਬੜਾ ਭਾਰਾ।
ਰਿਹਾ।
ਔਖਾ ਜੀ, ਜ਼ੋਰ ਵਾਲਾ ਹੀ।
ਨਹੀਂ ਭਲਵਾਨ ਜੀ, ਜਿਹੜਾ ਆਪਣੇ ਨਵੇਂ ਮੁੰਡੇ ਗਏ ਉਹਨਾਂ ਕੰਮ ਉਹ ਘੰਟਿਆਂ ਤੇ ਨਹੀਂ ਉਤਰਾ, ਕੀ ਕੀ ਦਿਹਾੜੀ ਹੁੰਦੀ।
ਦਸ ਘੰਟੇ ਕਿੰਨੀ ਕੁ?
ਤਿੰਨ ਸੌ ਅੱਸੀ ਮੇਰੀ।
ਅੱਛਾ,
ਹੂੰ।
ਪਹਿਲਾਂ ਢਾਈ ਸੌ ਤੋਂ ਸ਼ੁਰੂ ਹੋਇਆ,
ਆਹ
ਪਰ ਕੰਮ ਵੀ ਉਸਤਾਦ ਬੜੇ ਜ਼ੋਰ ਵਾਲਾ ਆ।
ਫਿਰ ਮਿਸਤਰੀ ਬਣ ਗਿਆ ਨਾ ਥੋੜਾ ਥੋੜਾ।
ਕੰਮ ਹੀ ਜੋ
ਤਰੱਕੀ ਹੋ ਗਈ।
ਨਹੀਂ। ਹੁਣ ਹੁਣ ਪੰਜ ਸੌ ਤੱਕ ਹੈਗਾ ਕਿ ਨਹੀਂ?
ਨਹੀਂ, ਤਿੰਨ ਸੌ ਅੱਸੀ।
ਤਿੰਨ ਸੌ ਅੱਸੀ ਤੱਕ ਹੀ ਆ?
ਤਿੰਨ ਸੌ ਅੱਸੀ ਤੱਕ ਸਕਾਰਪੀਓ ਆਈ, ਪੰਜ ਸੌ ਤੱਕ ਕਰਾਵਾਂਗੇ ਪਹੁੰਚੂਗੇ।
ਨਹੀਂ, ਜੇ ਤੇ ਮੈਂ ਕਿਹਾ ਪੰਜ ਸੌ ਤੱਕ ਚੱਲ ਗਿਆ ਤੇ ਫਿਰ ਨਾ ਸੰਘਰਸ਼ ਕਰ ਲੈ ਫਿਰ ਥੋੜਾ ਜਿਹਾ ਹੋਰ।
ਆਹੋ
ਨਹੀਂ, ਆਹ ਮਜ਼ਾ ਨਹੀਂ।
ਹੈਂ,
ਬੜਾ ਸੰਘਰਸ਼ ਕਰ ਲਿਆ, ਹਰ ਤੋਂ ਨਹੀਂ ਹੋਰ ਸਾਡਾ ਸਰੀਰ ਨਹੀਂ ਚੱਲਦਾ ਸੰਘਰਸ਼ ਕਰਨਾ।
ਸੰਘਰਸ਼ ਹੀ ਆ, ਕਬੱਡੀ ਵੀ ਸੰਘਰਸ਼ ਹੀ ਆ।
ਬਸ
ਨਹੀਂ ਭਲਵਾਨ ਜੀ, ਆਪਣੇ ਨਵੇਂ ਮੁੰਡਿਆਂ ਕੰਮ ਲੱਭਿਆ ਜਾ ਕੇ ਉੱਥੇ ਚੋਰੀ ਚਾਰੀ ਕਰਨ ਦਾ?
ਹਾਂ
ਇਹ ਆਪਣੇ ਕਰਦਾ ਪਿਆ
ਨਹੀਂ, ਚਲੋ
ਕਰੀ ਜਾਂਦੇ ਭਲਵਾਨ ਜੀ।
ਮਾੜੀਆਂ ਗੱਲਾਂ ਉਹ ਤਾਂ ਚੱਲ ਦੂਜੇ ਆਪਣੇ ਨਿਕਲੇ ਕਰਦੇ,
ਚੋਰੀਆਂ ਤਾਂ ਕਾਲੇ ਬੜੇ ਕਰਦੇ ਆ। ਕਰਦੇ ਆ। ਨਹੀਂ ਪਰ ਆਪਣੇ ਆਪਣੇ ਵਾਲੇ
ਹਰ ਕੋਈ
ਸਾਰੇ ਹੀ ਕਰਦੇ ਆ।
ਖਬਰਜਾਰੀ ਲਾ ਦਿੰਦੇ ਜਾਂ
ਨਾ ਹਰ ਕੋਈ ਹਰ ਕੋਈ ਚੀਜ਼ ਭਲਾ ਕੀ ਹੈ, ਸੰਘਰਸ਼ ਤੇ ਜ਼ਿੰਦਗੀ ਹੈਗੀ ਸੰਘਰਸ਼ ਆ।
ਹਾਂ ਬਸ ਬਸ ਬਸ।
ਉਹ ਵੀ ਕਲਾ ਇੱਕ ਆ ਚੋਰੀ ਕਰਨਾ।
ਹੁਣ ਮੰਨ ਕੇ ਚੱਲ ਆਪਣੇ ਆਪਣੇ ਦਾਦਿਆਂ ਪੜਦਾਦਿਆਂ ਨੇ ਸੰਘਰਸ਼ ਕੀਤਾ, ਗਾਂਹ ਆਪਾਂ ਵੀ ਸੰਘਰਸ਼ ਹੀ ਕਰਨਾ ਕਬੱਡੀ ਦਾ,
ਠੀਕ ਹੈ ਭਲਵਾਨ ਜੀ।
ਬਸ ਬਸ।
ਤੇ ਆਪਦਾ ਫਿਊਚਰ ਬਿਹਤਰ ਬਣਾਉਣ ਲਈ ਆਪਦੇ ਜਵਾਕਾਂ ਦਾ ਸਾਰਾ ਕੁਝ ਨਾ ਬਦਲੇ ਜਾਂ ਜਿੱਦਾਂ ਮਰਜ਼ੀ ਹੈਗਾ, ਤੇ ਜ਼ਿੰਦਗੀ ਤੇ ਸੰਘਰਸ਼ ਹੀ ਆ।
ਹੂੰ ਬਸ ਬਸ।
ਭਰਾਵਾ ਉਹਨਾਂ ਪਾਣੀ ਚੋਰੀ ਨੇ ਪਾਇਆ ਨਾ ਮੈਨੂੰ ਗਾਲਾਂ ਮਰੀ ਜਾਣ ਜਿਹੜੇ ਬਾਹਰ ਬੈਠੇ, ਉਹਨਾਂ ਕਹਿਣਾ ਸਾਲ
ਹਾਂ, ਨਹੀਂ ਤੇਰੇ ਤੇ ਬੋਲਦੇ ਹੋਣੇ ਤੇ ਜਿਹੜੇ ਚੋਰੀ ਕਰਦੇ ਨਾ, ਕਰਦੇ ਕਾਲੇ ਵੀ ਆ, ਪਰ ਕਾਲੇ ਆਪਣੇ ਕਹਿੰਦੇ ਵੀ ਆਪਣੇ ਕਾਲਿਆਂ ਨੂੰ ਮਾੜਾ ਨਹੀਂ ਆਂਦੇ।
ਕੋਈ ਨਹੀਂ ਆ। ਹਾਂ ਹਾਂ ਹਾਂ
ਪੰਜਾਬੀ ਜਿਹੜਾ ਕਦਾ ਕਰਦਾ ਮਾੜਾ ਬਣਾਉਂਦੇ ਆ, ਇਹ
ਮਾੜਾ ਕਹਿੰਦੇ
ਹਾਂ ਸਹੀ ਗੱਲ,
ਮਸ਼ਹੂਰੀ ਕਰ ਦਿੰਦੇ ਵੀ ਪੰਜਾਬੀ ਚੋਰੀ ਕਰਦੇ ਆ, ਸਾਰੇ ਤੇ ਇੱਕੋ ਜਿਹੇ ਨਹੀਂ ਆ।
ਸਹੀ ਗੱਲ।
ਚੋਰ ਬਣਨਾ ਵੀ ਹੁਨਰ ਆ ਤੇ।
ਆਹ, ਉਹ ਗੱਲ ਆ।
ਕਲਾ ਵਾ ਜੋ ਨਕਲ ਵੱਜਦੀ ਹੁੰਦੀ ਆਂਦੇ ਨੇ, ਨਕਲ ਵੀ ਅਗਲ ਨਾਲ ਵੱਜਦੀ, ਉਹ ਗੱਲ ਹੈ।
ਹਾਂ।
ਆਪਣੀ ਮਸ਼ਹੂਰੀ ਜ਼ਿਆਦੀ ਕਰਦੇ, ਆਪਣਾ ਇੱਕ ਬੰਦਾ ਮਾੜਾ ਨਿਕਲਿਆ ਬਣਾ ਸਾਰੇ ਇੱਕ ਇੱਕ ਨੂੰ ਦੱਸਣਗੇ ਵੀ ਆਹ ਮਾੜਾ ਹੀ, ਆਹ ਮਾੜਾ ਹੀ।
ਹੈ ਆਹ
ਭਾਜੀ, ਤੁਸੀਂ ਵੀ ਨਿਊਜ਼ੀਲੈਂਡ ਗਏ ਸੀ ਨਾ ਉੱਥੇ ਕੰਸਟਰਕਸ਼ਨ ਦੇ ਕੰਮ ਤੇ?
ਆ ਗਿਆ।
ਕੀ ਵੀ ਤੋੜਨ ਲੱਗੇ ਭਾਣ ਵੀ।
ਮੈਨੂੰ ਤੇ ਕੁੜੀ ਉੱਤੇ ਡ- ਝੋਲੇ ਜੇ ਪਈ ਜਾਂਦੇ ਜਦੋਂ ਜਿੰਨੀਆਂ ਫਟੀਆਂ ਤੇ ਤੁਰਦੇ ਸੀ ਉਹ। ਮੈਂ ਕੁੜੀ ਜੇ ਪਹਿਲਾਂ ਤੇ ਦਸ ਪੰਦਰਾਂ ਵੀਹ ਕਿਲੋ ਭਾਰ ਘਟਾਉਣਾ ਪੈਣਾ ਜੇ ਇਹਨਾਂ ਚੀਜ਼ਾਂ ਤੇ ਤੁਰਨਾ ਤੇ।
ਭਲਵਾਨ ਫੋਟੋ ਪਾਈ ਹੈ, ਪਲਾਸ ਜਿਹਾ ਫੜਿਆ ਬਾਂਹ, ਭਲਵਾਨ ਫੋਟੋ ਪਲਾਸ ਫੜੋ।
ਨਹੀਂ, ਮੈਂ ਵਰਦੀ ਸਾਰੀ ਪਾਈ ਉਹਨਾਂ ਵਾਲੀ। ਮੈਂ ਵਰਦੀ, ਮੈਂ ਗੈਟਅਪ ਇੱਕ ਪੂਰਾ ਕਰਨਾ ਤੁਹਾਡਾ ਜਿਹੜਾ ਲਾਉਂਦੇ ਜੇ ਤੁਸੀਂ।
ਵਰਦੀ ਬੜੀ ਭਾ- ਭਾਰੀ ਲੱਗਦੀ ਹੁੰਦੀ ਭਲਵਾਨ ਜੀ।
ਵਰਦੀ ਪਾ ਕੇ ਕਰਦੇ ਆ ਕੰਮ ਤੇ,
ਹੈਂ? ਹਾਂ
ਵਰਦੀ ਫਾਹ ਜਿਹਾ ਲੱਗਦਾ ਨਾ ਭਾਈ,
ਵਰਦੀ ਪੂਰੀ ਪਾਉਣੀ ਪੈਂਦੀ ਹੈ।
ਹੈਂ
ਵਰਦੀ ਫਾਹ ਜਿਹਾ ਲੱਗਦਾ ਨਾ ਭਾਈ ਇਹਨਾਂ ਕੋ।
ਆ ਨਹੀਂ, ਵਰਦੀ ਤੇ ਫਿਰ ਪਾਉਣੀ ਪੈਣੀ। ਉਹ ਮਜਬੂਰੀਆਂ ਹੋਣ ਨਾ, ਆਪਾਂ ਨੂੰ ਪਤਾ ਕੀ ਚੱਕਰ ਹੈ, ਆਪਾਂ ਨੂੰ ਦੀਂਦਾ ਕੁਝ ਵੀ ਆਪਾਂ ਨੂੰ ਰੋਟੀ ਪਾਣੀ ਮਿਲਦਾ।
ਹਾਂ, ਬਸ
ਜਿਹਦਾ ਜਿਹਨੂੰ ਨਹੀਂ ਨਾ ਦੀਂਦਾ, ਉਹਦੇ ਭਾਅ ਦਾ ਵੇਖੀ ਨਿਊਜ਼ੀਲੈਂਡ ਕੀ ਹੈ ਤੇ ਉਹਦੇ ਭਾਅ ਦਾ ਆਸਟ੍ਰੇਲੀਆ ਕੀ ਹੈ।
ਬਸ
ਆਪਾਂ ਨੂੰ ਹੁੰਦਾ ਨਾ ਵੀ ਚੱਲ ਕੋਈ ਨਹੀਂ, ਅਜੇ ਲੱਤਾਂ ਭਾਰ ਝੱਲਦੀਆਂ ਤੇ ਮਾੜਾ ਮੋਟਾ ਆਪਾਂ ਕਰੀ ਜਾਣਾ। ਤੇ ਉਹ ਵੀ ਬੰਦੇ ਹੈਗੇ ਨਾ ਜਿਹੜੇ ਤਰਸਦੇ ਆ ਵੀ ਅਸੀਂ ਕਿਸੇ ਨਾ ਕਿਸੇ ਬੰਨੇ ਲੱਗ ਜਾਈਏ।
ਬਸ। ਉਹ ਗੱਲ ਤਾਂ ਉੱਥੇ ਚੱਲੀ ਫੇਰ ਕਿ ਨਹੀਂ, ਜਿੱਦਾਂ ਹੁਣ ਤੁਹਾਨੂੰ ਆਖਦੇ ਆ ਵੀ ਹੁਣ ਜਿਹੜੇ ਬੰਦੇ ਸਤਰ ਕੈਨੇਡਾ ਹੀ ਆ, ਜਿਹੜੇ ਕੰਮ ਕਰਨ ਉਹਨਾਂ ਨੂੰ ਵਾਧੂ ਕੰਮ ਕਰੀ ਜਾਂਦੇ ਕਿ ਨਹੀਂ ਵੀਰੇ?
ਹਾਂ ਹਾਂ, ਵਾਧੂ ਕੰਮ ਆ। ਹਾਂ, ਨਹੀਂ ਕਰਨਾ,
ਤੇ ਜਿਹਨੇ ਮੇਰੇ ਵਰਗੇ ਨਹੀਂ ਕਰਨਾ, ਇੱਥੇ ਨਹੀਂ ਕਰਦਾ ਰਿਹਾ, ਉਹ ਆਂਦਾ ਨਹੀਂ ਪਾਪਾ ਕੰਮ ਨਹੀਂ ਹੈਗਾ, ਪੈਸੇ ਭੇਜੋ।
ਨਾ ਨਾ ਨਾ, ਕੰਮ ਕੰਮ ਜਿੰਨੇ ਨਹੀਂ ਯਾਰ, ਮੇਰੀ ਤੈਨੂੰ ਮੈਂ ਸਾਰੀ ਗੱਲ ਸ਼ੇਰਿਆ ਇੱਕੋ ਗੱਲ ਦੱਸ ਦੇਣਾ, ਜਿੰਨੇ ਜਿੰਨੇ ਕੰਮ ਕਰਨਾ ਉਹਨੂੰ ਇੱਥੇ ਵੀ ਨਹੀਂ ਭੁੱਖਾ ਮਰਨਾ।
ਹੈ ਕਿ ਨਹੀਂ? ਉਹਨੂੰ ਪਤਾ ਮਗਰੋਂ ਆ ਜਾਣੇ ਆ।
ਤੂੰ ਗੱਲ ਦੱਸੀ, ਘਰੇ ਤੂੰ ਮਿਸਤਰੀ ਲਾਏਂਗਾ, ਕੋਈ ਵੀ ਆਦਾ ਕੰਮ ਕਰ ਨਹੀਂ ਕਰਦਾ, ਤੈਨੂੰ ਮਿਸਤਰੀ ਨਹੀਂ ਲੱਭਦਾ ਕੰਮ ਕਰਨ ਨੂੰ, ਕੋਈ ਪਲੰਬਰ ਨਹੀਂ ਲੱਭਦਾ, ਕੋਈ ਵਾਇਰਿੰਗ ਵਾਲਾ ਨਹੀਂ ਲੱਭਦਾ, ਕੋਈ ਮੰਨ ਕੇ ਚੱਲ ਬੂਹਿਆਂ ਬਾਰੀਆਂ ਵਾਲਾ ਨਹੀਂ ਲੱਭਦਾ।
ਸਹੀ ਸਹੀ ਗੱਲ ਹੈ। ਉਹ ਵੀ ਟਾਈਮ ਦਿੰਦੇ ਵੀ ਹਾਂ
ਟਾਈਮ ਦਿੰਦੇ ਆ, ਅਪਾਇੰਟਮੈਂਟ ਦਿੰਦੇ ਗਾੜੀ ਉਹਦੀ ਤੁਹਾਨੂੰ ਵੀ ਇੰਨੇ ਦਿਨਾਂ ਤੱਕ ਅਸੀਂ ਵਿਹਲੇ ਹੋਣਾ।
ਹੂੰ
ਤੇ ਦੱਸ ਇੱਥੇ ਕੰਮ ਕਿਉਂ ਨਹੀਂ ਹੈਗਾ?
ਬਸ ਬਸ।
ਵੀਰੇ ਭਲਵਾਨ
ਆਪਾਂ ਇੱਥੇ ਕੰਮ ਨੂੰ ਛੋਟਾ ਗਿਣਦੇ ਆ।
ਹੂੰ
ਹੁਣ ਮੈਂ ਉਹ ਮੁੰਡਾ ਨਹੀਂ ਸੁਰ ਸਿੰਘ ਵਾਲਾ ਆਉਂਦਾ ਹੁੰਦਾ, ਲੱਕੜ ਦਾ ਆਪਣੇ ਨਾਲ ਕਰਦਾ ਹੁੰਦਾ ਕੰਮ, ਤੇ ਮੈਂ ਉਹਨੂੰ ਪੁੱਛਦਾ ਨਾ ਵੀ ਇੱਥੇ ਕਿੰਨੀ ਕੁ ਬਣਾ ਲੈਣਾ ਤੂੰ ਮਹੀਨਾ ਮੁੰਨਾ?
ਹਾਂਜੀ
ਕਹਿੰਦਾ ਭਲਵਾਨਾ ਰੋਟੀ ਪੂਰੀ ਵਧੀਆ ਮੈਂ ਖਾਂਦਾ ਹੀ, ਐਸ਼ ਪ੍ਰਸਤੀ ਵੀ ਪੂਰੀ ਵਧੀਆ, ਲੱਕੜ ਦਾ ਕੰਮ ਕਰਦਾ ਹੀ।
ਹਾਂ
ਤੇ ਕਹਿੰਦਾ ਪੂਰਾ ਵਧੀਆ ਕਿਰਪਾ ਵਾਹਿਗੁਰੂ ਦੀ, ਕਹਿੰਦਾ ਫੁੱਲ ਕਿਰਪਾ।
ਵਧੀਆ।
ਤੇ ਮ- ਮਿਸਤਰੀ ਬਣਿਆ ਹੋਵੇ ਤੇ ਪੂਰਾ ਵਧੀਆ ਕੰਮ ਤੇ
ਪਰ ਆਪਣੇ ਕੰਮ ਨੂੰ ਮਾੜਾ ਕਹਿੰਦੇ ਨਾ ਇੱਥੇ, ਇੱਥੇ ਕੰਮ ਨੂੰ ਮਾੜਾ ਕਹਿੰਦੇ ਨਾ, ਸੋਚ ਮਾੜੀ, ਸੋਚ ਗਲਤ ਹੈ ਨਾ।
ਹੈ ਨਹੀਂ, ਉਹ ਚੀਜ਼ ਆ ਨਾ ਸੋਚ।
ਬਾਹਰ ਜਾ ਕੇ ਭਾਵੇਂ ਤੇ ਦਿਹਾੜੀਦਾਰ ਬਣ ਜਾਣਾ ਭਾਵੇਂ।
ਜਿੰਨੇ ਰੋਟੀ ਜਿੰਨੇ ਰੋਟੀ ਪਾਣੀ ਖਾਣਾ ਨਾ, ਮੇਰੀ ਗੱਲ ਸੁਣ, ਜਿਹੜੀ ਆਪਣੀ ਧਰਤੀ ਆ ਨਾ, ਆਪਾਂ ਨੂੰ ਵੱਲ ਨਹੀਂ, ਆਪਾਂ ਦੋਵਾਂ ਫਸਲਾਂ ਤੇ ਹੀ ਅੜੇ ਆ।
ਹੂੰ
ਹੁਣ ਮੰਨ ਲਾ ਸਬਜ਼ੀ ਲਾ, ਹੋਰ ਚੀਜ਼ਾਂ ਲਾ, ਭੁੱਖਾ ਮਰਦਾ ਬੰਦਾ? ਆਪਾਂ ਕਰਦੇ ਨਹੀਂ ਨਾ ਕੱਖ।
ਹੂੰ
ਉਹਦੇ ਲਈ ਆਪਾਂ ਨੂੰ ਸੰਘਰਸ਼ ਕਰਨਾ ਪੈਣਾ, ਰੰਬਾ ਫੜਨਾ ਪੈਣਾ।
ਹੂੰ
ਤੇ ਆਪਾਂ ਕਹਿੰਦੇ ਇੱਕ ਰਾਂ ਬੀਜੀ ਚੱਲ ਪਾਣੀ ਤੋਂ ਪਾਣੀ ਲਾਈਏ ਕੱਲਾ,
ਕੌਡੀ ਵਾਲਾ ਬੰਦਾ ਕੌਡੀ 'ਚ ਹੀ ਸੰਘਰਸ਼ ਕਰ ਸਕਦਾ, ਹੋਰ ਕਿਸੇ ਪਾਸੇ ਨਹੀਂ ਹੁੰਦਾ।
ਇਹੋ ਚੱਕਰ ਹੈ ਨਾ।
ਕੋਈ ਵੀ ਕਿਸੇ ਵੀ ਲਾਈਨ 'ਚ, ਉਹ ਆਪਣੀ ਲਾਈਨ 'ਚ ਹੀ ਉਹਨੂੰ ਆਪਣਾ ਸੌਖਾ ਲੱਗਦਾ, ਦੂਜੇ ਵਾਲਾ ਤੇ ਬੜਾ ਕੰਮ ਔਖਾ ਆ।
ਦੂਜਾ ਔਖਾ ਲੱਗਦਾ।
ਭਲਵਾਨ ਜੀ ਜਿਹੜਾ
ਹੁਣ ਆਪਣੇ ਤੋਂ ਤੇ ਪੱਠੇ ਵੀ ਨਹੀਂ ਪੈਣੇ ਤੇ ਡੰਗਰਾਂ ਦੇ।
ਬੜਾ ਔਖਾ ਹੈਗਾ।
ਹੁਣ ਮੇਰੇ ਵਰਗਾ ਵਾ- ਮੇਰੇ ਵਰਗਾ ਤੇ ਪੰਡ ਪੱਠੇ ਨਹੀਂ ਵੱਢ ਸਕਦਾ ਬਹਿ ਕੇ, ਮੇਰੇ ਤੋਂ ਕਿੱਥੇ ਵੱਢੇ ਜਾਣੇ ਪਊ।
ਸੱਚੀ ਗੱਲ ਆ।
ਭਲਵਾਨ ਜੀ, ਆਹ ਜਿਹੜੇ ਪ੍ਰੋਡਕਾਸਟ ਇਹ ਕਰਦੇ ਆ,
ਹਾਂਜੀ, ਕੀ ਕਰਦੇ ਆ ਪਹਿਲਾਂ ਦੱਸ, ਨਾਂ ਲੈ ਚੰਗੀ ਤਰ੍ਹਾਂ।
ਬਰੋਡਕਾਸਟ ਉਹ ਪਹਿਲਾਂ ਪੂਰਾ ਪ੍ਰੋਪਰ ਨਾਂ ਲੈਣਾ ਉਹ।
ਪ੍ਰੋਡ ਕਰਾਟ, ਅੱਛਾ ਪ੍ਰੋਡ ਕਾਰ ਕਰਦੇ ਫਿਰ।
ਤੇ
ਉਹਨਾਂ ਬਾਰੇ ਭਲਵਾਨ ਜੀ ਕੀ ਵਿਚਾਰ ਆ? ਆ ਜਿਹੜੇ ਹੁਣ ਮੈਡ ਸੰਧੂ ਇੱਕ ਕੀਤਾ ਉਹ
ਮੈਡ ਸੰਧੂ,
ਨਹੀਂ, ਉਹ ਧੱਕਾ ਹੈ, ਉਹ ਧੱਕਾ ਹੈ।
ਹੈਂ ਭਲਵਾਨ ਜੀ,
ਉਹ ਤੇ ਜਾਣ
ਮੈਡ ਸੰਧੂ ਦਾ ਤੇ ਕੀ ਪੁੱਛ,
ਕੀ ਦੇਣ ਆ ਉਹਦਾ ਸੋਚਣ ਵਾਲੀ ਗੱਲ ਆ, ਕੀ ਵੇਖਣਗੇ ਬੱਚੇ ਗਾਂ?
ਕੇ ਲੋਕਾਂ ਨੂੰ ਗੜੀ
ਭਲਾ ਕੀ ਚੱਕਰ ਹੁੰਦਾ ਸੀ। ਇਹੋ ਜਿਹੇ ਕਿਤੇ ਬੱਚੇ ਪਹਿਲੋਂ ਨਹੀਂ ਜੰਮਦੇ, ਸਾਰਾ ਕੁਝ ਹੁੰਦਾ ਸੀ। ਉਹਨਾਂ ਨੂੰ ਮਾਂ-ਬਾਪ ਦਾ ਡਰ ਹੁੰਦਾ ਛਿੱਤਰ ਦਾ। ਇਹ ਜਿਹੜੇ ਹੁਣ ਆਏ ਬੱਚੇ, ਹੋਂਦ ਚ ਆਏ ਆ ਨਾ, ਮਾਂ ਪਿਓ ਦਾ ਛਿੱਤਰਾਂ ਦਾ ਡਰ ਘਟ ਗਿਆ। ਨਹੀਂ ਜੇ ਚਾਤ ਚੂਤ ਜੀ ਆਪਦੀ ਅੰਦਰ ਹੀ ਮਾਰ ਕੇ ਰੱਖਦੇ ਸੀ ਇਹੋ ਜਿਹੇ। ਹੁੰਦੀ ਵੀ ਸੀ ਨਾ, ਪਤਾ ਸੀ ਬੁੜੇ ਨੇ ਖੁੰਡਾ ਰੱਖਿਆ ਮੰਜੇ ਤੇ,
ਆਹੋ,
ਸਹੀ ਗੱਲ ਭਲਵਾਨ,
ਅੰਦਰੋਂ ਕੀੜਾ ਕਿਤੋਂ ਭੁੜਕਦਾ ਸੀ, ਢਾ ਲੈਂਦੇ ਸੀ ਉਹ।
ਸਹੀ ਗੱਲ ਭਲਵਾਨ ਜੀ।
ਹੁਣ ਉਹ ਹੁਣ ਥੋੜਾ ਜਿਹਾ ਆ ਗਿਆ, ਸਾਨੂੰ ਜਾਦੀ ਆ ਜੀਣ ਦੀ, ਫਲਾਣ ਆ, ਢੀਂਗ ਆ। ਉਦੋਂ ਪੁਰਾਣੇ ਬੰਦੇ ਕਹਿੰਦੇ ਹੁੰਦੇ ਤੈਨੂੰ ਜਾਦੀ ਦੇਵਾਂ ਤੈਨੂੰ ਜੀਣ ਦੀ, ਉਰੇ ਆ ਇੱਧਰ।
ਭਲਵਾਨ ਜੀ, ਉਹ ਇੰਟਰਵਿਊ ਵਾਲੇ ਵੀ ਉਹੋ ਜਿਹੇ ਆ,
ਇੱਥੇ ਤੱਕ ਜਾਣ ਨਹੀਂ ਜਿਆਦੀ ਤੱਕ ਤੇ ਜਿਆਦੀ ਤੱਕ ਤੇ ਬੜਾ ਔਖਾ
ਨਾ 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 ਨਾ,
ਉਹੋ ਜਿਹੇ ਗਾਂ ਇੰਟਰਵਿਊ ਲੈਣ
ਕੰਮ ਉਹਨਾਂ ਨੂੰ ਤਾਂ ਤੱਕ।
ਬੜਾ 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 ਕੁਝ ਹੁੰਦਾ।
ਵਾਲੇ ਆ।
ਜਿਹੜੇ ਪੁਰਾਣੇ ਬੰਦੇ ਹੁੰਦੇ ਬੜੇ ਸੁਲਝੇ ਬੰਦੇ ਹੁੰਦੇ ਸੀ, ਉਹ ਬੜੇ ਤਰੀਕੇ ਦੇ ਨਾਲ ਕਰਦੇ ਸੀ ਕੰਮ। ਉਹ ਕਹਿੰਦੇ ਹੁੰਦੇ ਸੀ ਉਹ ਸੱਪ ਵੀ ਮਾਰ ਦਿੰਦੇ, ਸੋਟਾ ਬਚਾ ਲੈਂਦੇ ਸੀ।
ਸਾ
ਮੈਂ ਤਾਂ ਇਹ ਗੱਲ ਕਰਦਾ ਭਲਵਾਨ ਜੀ, ਜਿਹੜੇ ਇੰਟਰਵਿਊ ਲੈਂਦੇ ਉਹ ਵੀ ਉਹੋ ਜਿਹੇ ਆ, ਵੱਜ ਹੀ ਅੱਗੋਂ।
ਹਾਂ ਹਾਂ। ਉਹ ਯਾਰ ਹਰ ਕੋਈ ਸੋਸ਼ਲ ਮੀਡੀਆ ਵਿਊਆਂ ਦਾ ਚੱਕਰ ਆ ਨਾ, ਉਹਨਾਂ ਨੂੰ ਕੀ ਲੱਗੇ ਯਾਰ,
ਉਹਨਾਂ ਨੂੰ ਵਿਊਆਂ ਦਾ ਚੱਕਰ ਆ।
ਨਹੀਂ ਫਿਰ ਵੀ ਕੀ ਪ੍ਰਚਾਰ ਕੀ ਕਰਦਾ ਆ, ਦੇਖਣਾ ਚਾਹੀਦਾ ਉਹਨਾਂ ਨੂੰ ਕਿ
ਵਿਊਆਂ ਦਾ ਚੱਕਰ ਆ।
ਉਹ ਚੀਜ਼ ਸੋਚਣੀ ਚਾਹੀਦੀ ਕਿ ਅਸੀਂ ਕੀ ਥਾਪੜ ਕੇ ਦੇਣ ਦਾ ਗਾੜੀ, ਉਹ ਸਾਡੇ ਤੇ ਅਸਰ ਪੈਣਾ ਏ।
ਵੀ ਗਾਂਹ ਬੱਚੇ ਵੀ ਦੇਖਦੇ ਆ ਜਾਂ ਕੀ ਆ।
ਉਹ ਚੀਜ਼ ਤੇ ਹੈਗੀ ਏ।
ਹਰ ਕਿਸੇ ਦੀ ਚਾਹਤ ਹੁੰਦੀ ਹੈ ਕੁਝ ਨਾ ਕੁਝ, ਚਲੋ ਫਲਟ ਰੱਬ ਵੱਲੋਂ ਪੈ ਜਾਂਦਾ ਕੁਝ ਨਾ ਕੁਝ ਤੇ, ਪਰ ਉਹ ਕਈ ਕਈ ਭਲਾ ਕੀ ਚੱਕਰ ਹੁੰਦਾ, ਕਈ ਤੇ ਉਹਨੂੰ ਉਹ ਉਹ ਚੀਜ਼ ਨੂੰ ਕੰਟਰੋਲ ਕਰ ਲੈਂਦੇ ਆ ਅੰਦਰੇ ਅੰਦਰ ਘੁੱਟ ਕੇ, ਸਾਰਾ ਕੁਝ ਹੋ ਜਾਂਦਾ।
ਅੱਜ ਕਈ ਜੈਂਡਰ ਜੈਂਡਰ ਚੇਂਜ ਕਰਾਈ ਜਾਂਦੇ ਕਈ।
ਆਹ ਉਹਨਾਂ ਨੇ ਸਿੱਧੀ ਉਹ ਨਾ ਸਕੂਲਾਂ 'ਚ ਸੱਦਣ ਦੇ ਉਹਨੂੰ, ਉਹ ਕਿੱਧਰ ਦੀ ਕਿੱਧਰ ਲੋਕਾਂ ਦੀ ਸੋਚ ਕਿੱਧਰ ਨੂੰ ਚਲ ਗਈ ਆ, ਕਿਹੜੇ ਬੰਦੇ ਨੂੰ ਕੋਈ ਕਿੱਧਰ ਨੂੰ ਲਈ ਜਾਂਦੀ ਦੁਨੀਆ।
ਕਈ ਨਹੀਂ ਚੇਂਜ ਕਰਦੇ। ਹਾਂ, ਉਹ ਸਕੂਲਾਂ 'ਚ ਤਾਂ ਪੰਜਾਬ ਤੇ ਬੜੀਆਂ ਹਵਾਵਾਂ ਵਗਣੀਆਂ ਅਜੇ ਤੇ, ਇਹੋ ਕੁਝ ਹੀ ਆ।
ਹਾਂਜੀ
ਗਾਂ ਗਾਣਾ ਗਾਂ ਗਾਂ ਅਜੇ ਬੜਾ ਕੁਝ ਹੋਣਾ ਵਾ, ਬੜਾ ਕੁਝ ਹੋਣਾ ਆਪਣੇ ਆਪਣੇ
ਸੱਦਣਾ ਜਾਂ ਕੋਈ ਚੰਗਾ ਜਿਹੜੇ ਬੰਦੇ ਨੇ ਦੇਸ਼ ਲਈ ਕੁਝ ਕੀਤਾ ਹਨਾ ਜਾਂ ਕੁਝ ਕਰਨ ਦਿਆ ਵਾ, ਉਹਦੇ ਲਈ ਬੰਦਾ ਹੋਵੇ ਕਰ।
ਸਨਮਾਨ ਤਾਂ ਐਂ ਕਰਦਾ ਜਿਵੇਂ ਅਮਰੀਕਾ 'ਚ ਅੱਗ ਬੁਝਾ ਕੇ ਉਹ ਆਇਆ ਹੁੰਦਾ।
ਵੇਂਦੇ ਵੇਂਦੇ ਨਾ, ਸਮਾਂ ਸਮਾਂ ਬੜਾ ਚੱਕਰ ਹੋਣਾ
ਅਮਰੀਕਾ ਦਾ ਸਾਰਾ ਕੰਮ ਇੱਥੇ ਤੇ ਟਿਕਿਆ।
ਅਮਰੀਕਾ ਦੀ ਅੱਗ ਵੀ ਉਹਨੇ ਬੁਝਾਈ ਹੁੰਦੀ, ਸਨਮਾਨ ਆਇਆ ਹੁੰਦਾ ਭਲਵਾਨ ਜੀ।
ਹਾਂ
ਅਜੇ ਨਾ। ਜੋ ਜੋ ਕੁਝ ਹੋਣ ਦਿਆ ਵਾ, ਜਿੱਦਾਂ ਵੀ ਸਿਸਟਮ ਹੈ, ਬੜਾ ਕੁਝ ਹੋਣਾ ਅਜੇ।
ਹਾਂਜੀ,
ਅਜੇ ਇੱਥੇ ਥੋੜੀ ਗੱਲ ਰਹਿਣੀ ਹੈ, ਅਜੇ ਗਾਂਹ ਵੇਖੀ ਕੀ ਹੋ ਜਾਣਾ।
ਹਾਂ,
ਕਲਯੁੱਗ ਭਲਵਾਨ ਜੀ ਆ
ਹਾਂ
ਕਲਯੁੱਗ ਜ਼ਿਆਦਾ ਨਾ ਹੁਣ।
ਜਾਣਾ।
ਹਾਂ, ਅਜੇ ਤੇ ਜਿਸ ਤਰ੍ਹਾਂ ਨਾ ਗੁਰੂ ਘਰ ਦੇ ਵਿੱਚ ਆਪਾਂ ਨੂੰ ਪਾਠੀ ਨਹੀਂ ਲੱਭਿਆ ਕਰਨਾ ਪਾਠ ਕਰਨ, ਇਹੋ ਜਿਹਾ ਵੀ ਸਮਾਂ ਆਉਣਾ, ਐਡਾ ਮਾੜਾ ਸਮਾਂ ਵੀ ਆਉਣਾ। ਹੁਣ ਵੇਖ ਲਓ ਕਈ ਹੁਣ ਕਈਆਂ ਕਈਆਂ ਦੇ ਜਿਸ ਤਰ੍ਹਾਂ ਹੁਣ ਬਾਹਰ ਬੂਰ ਬੰਦੇ ਚੱਲ ਗਏ ਆ, ਜਿਸ ਤਰ੍ਹਾਂ ਮੰਨ ਲਾ ਕਈਆਂ ਪਿੰਡਾਂ ਦੇ ਵਿੱਚ ਗੁਰੂ ਘਰ ਬੰਦ ਹੀ ਹੋ ਗਏ ਹੋਣੇ ਇੱਕ ਹਿਸਾਬ ਦੇ, ਜਿੱਥੇ ਬੰਦੇ ਬਾਹਰ ਤੁਰੀ ਜਾਂਦੇ ਸਾਰੇ। ਤੇ ਕੀ ਬਣੂਗਾ ਗਾਂਹ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਬਣਨਾ? ਹੁਣ ਮੇਰੀ ਗੱਲ ਸੁਣ, ਹਰ ਕੋਈ ਆ ਤੇ ਕੌਣ ਦੂਜਾ ਬਣਾਉਂਦਾ ਆਪਦੇ ਪੁੱਤ ਨੂੰ ਸੰਥਿਆ ਦਿੰਦਾ ਕਿ ਮੇਰਾ ਪੁੱਤ ਬਣੇ
ਅਸੀਂ ਵੀ
ਹਾਂਜੀ,
ਜਾਂ ਪਾਠ ਕਰੇ ਜਾਂ ਹੋਰ ਚੀਜ਼ ਕਰੇ। ਤੇ ਜਿਹੜੇ ਪਾਠ ਕਰਦੇ ਆ ਹੁਣ ਉਹਨਾਂ ਨੂੰ ਵੱਧ ਤੋਂ ਵੱਧ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਆ ਵੀ ਜਿਹੜੇ ਗੁਰੂ ਘਰ ਦਾ ਕੋਈ ਵੀ ਵਜ਼ੀਰ ਆ, ਮਹਾਰਾਜ ਦਾ ਪਾਠੀ ਹੈ, ਪਾਠੀ ਸਿੰਘ ਦੀ ਸਭ ਤੋਂ ਵੱਧ ਸਪੋਰਟ ਕਰਨੀ ਚਾਹੀਦੀ ਹੈ, ਕਿਉਂਕਿ ਉਹਨੇ ਨਿੱਤ ਮਹਾਰਾਜ ਦੇ ਕੋਲ ਰਹਿਣਾ ਜਾਂ ਜਿੱਦਾਂ ਮਰਜ਼ੀ ਉਹਦੀ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਉਹਨੇ ਵੀ ਆਪਦੇ ਬਾਲ ਬੱਚਾ
ਬਿਲਕੁਲ ਭਲਵਾਨ ਜੀ। ਹਾਂਜੀ।
ਬੱਚੇ ਪਾਲਣੇ ਬ- ਬੱਚੇ ਪਾਲਣੇ, ਨਾਲੇ ਉਹ ਚੀਜ਼ ਨੂੰ ਲਾਲਾ ਜੇ ਆਪਾਂ ਕਿਸੇ ਦੀ ਹੈਲਪ ਕਰਾਂਗੇ ਨਾ, ਹੁਣ ਲਾਲਾ ਵਿਚਾਰੇ ਦੀ ਉਹਦੀ ਦਿਆ- ਕਿੰਨੀ ਕੀ ਤਨਖਾਹ ਰੱਖਦੇ ਆ ਗੁਰਦੁਆਰਿਆਂ 'ਚ, ਬਹੁਤ ਥੋੜਾ ਕੰਮ ਆ।
ਪੜ੍ਹਾਉਣਾ ਵਾ। ਹਾਂ ਹਾਂ ਓਏ ਯਾਰ ਗੱਲ ਭਲਾ ਇਹੀ ਤੇ ਇਹੀ ਤੇ ਚੀਜ਼ਾਂ ਨਾ, ਇਹੋ ਚੀਜ਼ਾਂ ਨਾ।
ਹਾਂ, ਜੇ ਉਹਦੀ ਕਰਨਗੇ ਉਹ ਆਪਦੇ ਬੱਚੇ ਨੂੰ ਕਹੂਗਾ ਹੀ ਕਿ ਹਾਂ ਪੁੱਤ ਇੱਧਰ ਕੰਮ ਵਧੀਆ ਆਪਣਾ।
ਹਾਂ, ਪਰ ਭਲਾ ਕੀ ਭਲਾ ਕੀ ਚੱਕਰ ਹੈ ਵੀ ਜੋ ਜੋ ਕੁਝ ਆਪਾਂ ਨੂੰ ਸੁਧਾਰ ਕਰਨਾ ਚਾਹੀਦਾ ਚੀਜ਼ਾਂ ਦਾ, ਇਹ ਟਾਈਮ ਤੇ ਹੀ ਹੋਣਾ, ਬੰਦਾ ਨਹੀਂ ਇਹਨੂੰ ਚੀਜ਼ ਨੂੰ ਕਰ ਸਕਦਾ। ਜਿੱਦਾਂ ਸੰਸਾਰ ਤੁਰਿਆ ਚੱਲਣ ਦਿਆ ਨਾ, ਉਹ ਉਹਦੀ ਖੇਡ ਆ ਕਿੱਦਾਂ ਚਲਾਉਣ ਦਿਆ ਉਹ। ਕਹੀਏ ਉਹਨੂੰ ਕਹੇ ਚੋਰਾਂ ਚੋਰਾਂ ਨੂੰ ਕਹੇ ਵੀ ਆ ਜਾਓ ਮਿੰਟੋ ਮਿੰਟ, ਉਹ ਟਰਾਂਸਫਾਰਮਰ ਦਿਖਾ। ਉਹ ਤਾਂ ਕਰਕੇ ਨਾ ਥੱਲੇ ਲਾਇਆ ਵੀ ਉੱਤੇ ਚੜ੍ਹ ਕੇ ਤੇਲ ਕੱਢਣਾ ਪੈਂਦਾ, ਥੱਲੇ ਆ ਕੇ ਮਿੰਟੋ ਮਿੰਟ ਤੇਲ ਲੈ ਕੇ ਜਾ ਸਕਦੇ ਸੀ ਤੁਸੀਂ। ਥੱਲੇ ਲਾਈਆਂ ਤਾਰਾਂ ਨਾ, ਥੱਲੇ ਲਾਈਆਂ ਨਾ, ਉੱਤੇ ਨਹੀਂ ਰੱਖਿਆ। ਇਹਨੂੰ ਕਹਿੰਦੇ ਪੰਜਾਬ, ਇਹ ਹੀ ਪੰਜਾਬ। ਚੱਲਦੀ ਕਿ ਨਹੀਂ ਪੂਰੀ ਵੇਲਾ ਰਾਜਾ?
ਹਾਂਜੀ, ਬਿਲਕੁਲ ਭਲਵਾਨ ਜੀ।
ਠੀਕ ਹੈ। ਮੈਂ ਅੱਠਵੀਂ 'ਚ।
ਕਿੰਨੀ ਹੋ ਗਈ ਉਮਰ ਤੇਰੀ?
ਮੇਰੀ ਤੇਰਾਂ ਸਾਲ।
ਤੇਰਾਂ ਸਾਲ।
ਮੇਰੀ ਚੌਦਾਂ।
ਚੌਦਾਂ ਹੋ ਗਿਆ?
ਹਾਂਜੀ।
ਚੌਦਾਂ ਦੇ ਹਿਸਾਬ ਨਾਲ ਨਿੱਕਾ ਜਿਹਾ ਓਏ।
ਹਨਾ ਲੱਗਦਾ ਨੀ।
ਇਹ ਤੀਜੀ ਤਿੰਨ ਫੇਲ ਹੋ ਗਿਆ ਸੀ।
ਬੱਲੇ ਹੀ ਹਟਾ। ਹੂੰ ਤੂੰ ਕਿੰਨੇ ਕਹਿੰਦਾ ਹੋ?
ਕਿੰਨੇ? ਮੈਂ ਚੌਦਾਂ ਸਾਲਾਂ ਦਾ।
ਅੱਛਾ,
ਹਾਂਜੀ।
ਭਲਵਾਨ ਜੀ, ਤੁਸੀਂ ਪੰਜਵੀਂ ਬੋਰਡ ਦੀ ਕੀਤੀ ਹੋਣੀ ਫਿਰ ਤੇ?
ਆਹੋ,
ਕਿੱਦਾਂ ਵੱਜਦੀ ਹੁੰਦੀ ਨਕਲ ਨਕਲ?
ਪੰਜਵੀਂ ਚ
ਹਾਂਜੀ।
ਨਹੀਂ, ਉਦੋਂ ਪੜ੍ਹ ਪੁੜ ਲਈਦਾ ਸੀ ਯਾਰ ਮਾੜਾ ਮੋੜ, ਬਾਅਦ ਚ ਡੰਡ ਜੀ ਲੱਥੀ ਆ।
ਅੱਛਾ, ਅੱਠਵੀਂ ਤੇ
ਆਹੋ, ਬਾਅਦ ਚ ਹੀ। ਉਦੋਂ ਤੇ ਕਰ ਕੁਰ ਲਈਦਾ ਸੀ। ਬਾਅਦ ਚ ਜਿੱਦਾਂ ਪੜ੍ਹੇ ਪੁੜੇ ਨਹੀਂ, ਬਾਅਦ ਚ ਇਸ ਲਾਈਨ ਜੀ ਚ ਪੈ ਗਏ ਆ।
ਬਾਜੀ ਨਿੱਕਾ ਠੀਕ ਹੈ ਜੀ?
ਹਾਂ, ਵਧੀਆ ਵਧੀਆ। ਆ ਕੱਟੀ ਜੁੱਟ ਆ ਫੜੋ।
ਕਿਸੇ ਮਾਸਟਰ ਮੂਸਟਰ ਦੀ ਕੁੱਟ ਪਈ ਹੋਵੇ ਭਲਵਾਨ ਜੀ ਕਦੀ, ਯਾਦ ਕਹਾਣੀ?
ਕੁੱਟ ਕੁੱਟ ਦੱਸਦਾ ਤੈਨੂੰ, ਉਂਗਲ ਨਾ ਕੱਢਦੀ।
ਹਾਂਜੀ।
ਕੁੱਟ ਨਾ ਸਾਡੇ ਨਾ ਜਿਹੜੇ ਸੁਰ ਸਿੰਘ ਦੇ ਹੋਣਗੇ ਨਾ ਮੁੰਡੇ, ਉਹਨਾਂ ਨੂੰ ਪਤਾ ਹੋਊਗਾ, ਰਾਮ ਲਾਲ ਹੁੰਦਾ ਮਾਸਟਰ।
ਹਾਂਜੀ।
ਮੁੰਡਾ ਚੱਲ ਗਿਆ ਬਾਹਰ ਦੂਜਾ ਮਤਲਬ ਯੂ ਐਸ।
ਹਾਂਜੀ।
ਉਹ ਪੰਜਵੀਂ ਪੰਜਵੀਂ ਚ ਹੁੰਦਾ ਨਾ, ਤੇ ਮੈਂ ਉਦੋਂ ਪਹਿਲੀ ਦੂਜੀ ਚ ਹੁੰਦਾ ਨਾ, ਦੂਜੀ ਤੀਜੀ ਚ ਹੋਊਗਾ, ਛੋਟਾ ਹਾਂ, ਤੀਜੀ ਚ ਹੋਊਗਾ ਜਾਂ ਇੱਥੇ। ਤੇ ਮੈਨੂੰ ਲੈ ਕੇ ਤੇ ਕਹਿੰਦਾ ਇਹ ਭੱਜ ਗਈ ਅੱਧੀ ਛੁੱਟੀ ਹੈ, ਅਸੀਂ ਭੱਜ ਗਏ ਭੱਜ ਗਏ ਤੇ ਉਹਨੇ ਮਗਰ ਮੁੰਡੇ ਲਾ ਦਿੰਦੇ ਹੁੰਦੇ ਫੜਨ ਲਈ ਹਨਾ,
ਹਾਂਜੀ। ਹਾਂਜੀ।
ਹਾਂਜੀ ਹਾਂਜੀ।
ਮਾਸਟਰ ਨੇ ਮੁੰਡੇ ਲਾਤੇ ਮਗਰ। ਉਹ ਅਸੀਂ ਜਿਹੜੀ ਗਲੀ ਦੇ ਵਿੱਚ, ਆਹੋ, ਜਿਹੜੀ ਗਲੀ ਵਿੱਚ ਅਸੀਂ ਭੱਜਣ ਦੇ, ਗਾੜਲੇ ਬੰਨੇ ਟਰਾਲੀ ਆਉਣ, ਟਰਾਲੀ ਸੀ ਉਹਦੇ ਚ, ਤੇ ਉਹ ਰਾਹ ਨਹੀਂ ਹੈਗਾ ਲੰਘਣ ਨੂੰ, ਉਹ ਟਰਾਲੀ ਫਿੱਟ ਫਿੱਟ ਹੀ ਉਹਦੇ ਚ।
ਚੰਟ ਜੇ ਲਾ ਦਿੰਦੇ ਹੁੰਦੇ ਮੁੰਡੇ ਵੀ ਚਲੋ।
ਅਸੀਂ ਕਿਸੇ ਬੰਨੋਂ ਨਿਕਲਿਆ ਨਾ ਗਿਆ ਸਾਡੇ ਤੋਂ, ਉਹਨਾਂ ਫੜ ਲਿਆ ਸਾਨੂੰ, ਫੜ ਕੇ ਲੈ ਗਏ ਮਾਸਟਰਾਂ ਕੋਲ।
ਹਾਂਜੀ।
ਮੈਂ ਤੇ ਨਿੱਕਾ ਹਾਂ, ਮੈਂ ਤੇ ਬਚ ਗਿਆ, ਪਰ ਜਿਹੜੀ ਉਹਨੂੰ ਕੁੱਟ ਪਈ ਨਾ, ਉਹ ਅਜੇ ਤੱਕ ਮੈਨੂੰ ਚੇਤੇ ਜਿਹਨੂੰ।
ਉਹਨੂੰ ਬੜਾ ਉਹਨੇ ਛਿੱਤਰ ਫੇਰਿਆ ਉਹਨੂੰ।
ਜਗੀਰ ਭਲਵਾਨ ਦਾ ਵਿਆਹ।
ਜਿਹਨਾਂ ਟੌਰ ਹੁੰਦਾ ਸੀ, ਜਿਨ੍ਹਾਂ ਦੀ ਸਾਡੇ ਸਕੂਲੇ ਨਾ ਮੁੰਡਾ ਹੁੰਦਾ ਇੱਕ, ਪੰਜਵੀਂ ਚ ਪੰਜਵੀਂ ਚ ਚੌਥੀ ਚ ਪੜ੍ਹਦੇ ਹੁੰਦੇ ਸੀ, ਉਹਦੀਆਂ ਭੈਣਾਂ ਪੜ੍ਹਾਉਂਦੀਆਂ ਹੁੰਦੀਆਂ ਸੀ ਸਾਨੂੰ, ਉਹਦਾ ਟੌਰ ਹੁੰਦਾ ਕਲਾਸ 'ਚ, ਇਹ ਇਹ ਮੈਡਮਾਂ ਦਾ ਭਰਾ ਜੇ, ਮੈਡਮ ਦਾ ਭਰਾ ਜੇ ਹੁੰਦਾ ਨੀ ਟੱਕਰ ਏਦਾਂ।
ਹੂੰ। ਹਾਂ, ਸਾਡੀ ਕਲਾਸ 'ਚ ਵੀ ਹੁੰਦਾ ਸੀ ਇੱਕ। ਆਹੋ, ਵੱਖਰੀ ਟੌਰ ਹੁੰਦੀ ਸੀ, ਆਹੋ।
ਹਾਂ, ਉਹਦਾ ਬੜਾ ਟੌਰ ਹੁੰਦਾ ਸੀ। ਉਹ ਤੇ ਹੁਣ ਬਾਅਦ ਚ ਪਤਾ ਲੱਗਾ ਵੀ ਉਹਦਾ ਟੌਰ ਕਾਹਦਾ ਹੈ। ਉਹਦਾ ਬਾ ਟੌਰ ਬੜਾ ਸੀ ਉਦੋਂ ਨਾ।
ਹਾਂਜੀ।
ਹੂੰ। ਕਿਸੇ ਨੇ ਡਰਦੇ ਉਹਨਾਂ ਨਾਲ ਲੜਨਾ ਨਾ, ਆਂਹਦੇ ਇਹ ਮੈਡਮਾਂ ਦਾ ਭਰਾ ਹੀ ਏ, ਉਹ ਤਾਂ ਕਰਕੇ ਉਦੋਂ ਬੜਾ ਉਹਨਾਂ ਦਾ ਬੜਾ ਟੌਰ ਹੁੰਦਾ।
ਆਹੋ। ਟੱਡੂ ਬਣਾ ਦਿੰਦੇ ਹੁੰਦੇ ਭਲਵਾਨ ਜੀ।
ਡੱਡੂ ਤੇ ਬੜਾ ਵੇ, ਡੱਡੂ ਤੇ ਆਪੇ ਬਣ ਜਾਂਦਾ ਜਿਹਨੇ ਕੰਮ ਨਹੀਂ ਕੀਤਾ, ਡੱਡੂ ਬਣ ਜਾਓ। ਚੱਲ ਬਈ ਡੱਡੂ ਤੱਕ ਠੀਕ ਹੀ, ਜਦੋਂ ਡੱਡੂ ਢੂਈ ਜੀ ਤਾਂ ਚੁੱਕ ਕੇ ਡੰਡੇ ਪੈਂਦੇ ਨੇ ਜਦੋਂ ਉੱਥੇ, ਉਹ ਕੰਮ ਔਖਾ ਹੈ।
ਆਹੋ ਆਹੋ।
ਤੁਹਾਨੂੰ ਬਣਾਉਂਦੇ ਡੱਡੂ ਹੁਣ?
ਹਾਂ।
ਨਹੀਂ ਹੁਣ ਨਹੀਂ ਹੈ ਉਹ
ਨਾ, ਮੁਰਗੇ।
ਇਹਨਾਂ ਨੇ ਕਿੱਥੇ ਕੰਨ
ਮੁਰਗੇ ਹੀ ਹੁਣ।
ਮੁਰਗਾ ਡੱਡੂ ਹੀ ਹੁੰਦਾ।
ਕੰਨ ਫੜ ਦਿੰਦੇ ਥੱਲਿਆਂ ਦੀ, ਕੰਨ ਫੜ ਦਿੰਦੇ ਪੱਟ ਦੇ ਥੱਲੇ।
ਨਹੀਂ, ਅਸੀਂ ਤੇ ਪੱਗ ਬੰਨ੍ਹਦੇ ਕੰਨ ਹੀ ਐ ਹੀ ਰੱਖਣਾ ਪੈਂਦਾ ਵਾ।
ਅੱਛਾ ਅੱਛਾ, ਚੱਲ ਬਚਾਅ ਹੋ ਗਿਆ ਤੁਹਾਡਾ।
ਬਚਾ ਤੁਹਾਡਾ। ਹਾਂਜੀ ਉਹ।
ਹੁਣ ਮਾਸਟਰ ਨਹੀਂ ਕੁੱਟਦੇ ਉਹਨਾਂ, ਜਿੰਨੀ ਕੁੱਟ ਪਹਿਲੋਂ ਪੈਂਦੀ ਹੁੰਦੀ ਨਾ, ਉਹਨਾਂ ਨਹੀਂ ਕੁੱਟਦੇ ਤਾਂ
ਹੁਣ ਭਲਵਾਨ ਜੀ ਆਪ ਮਾਸਟਰ ਆਪ ਡਰਨ ਲੱਗ ਪੈਂਦੇ ਆ।
ਹੁਣ ਡਰਦੇ ਆ ਜਵਾਕਾਂ ਨੂੰ ਕੁਝ ਹੋ ਨਾ ਜਾਵੇ। ਤੇ
ਹਾਂਜੀ।
ਉਹ ਉਹਨਾਂ ਦੇ ਘਰ ਦੇ ਵੀ ਕਹਿੰਦੇ ਹੁੰਦੇ ਇੱਕ ਅੱਧੀ ਨਾਲ ਇਹਨਾਂ ਨੂੰ ਕੁੱਟ ਹੀ ਦਿਆ ਕਰੋ, ਇੱਕ ਆਉਣ ਲੱਗਿਆ ਇੱਕ ਜਾਣ ਲੱਗਿਆ ਇਹਨਾਂ ਨੂੰ ਕੁੱਟਿਆ ਕਰੋ।
ਸਾਡੇ ਭਲਵਾਨ ਜੀ ਗੱਗੋ ਦੇ ਅੱਡੇ ਤੇ ਨਾ ਮਤਲਬ ਸਕੂਲੇ ਮਾਸਟਰਾਂ ਨਾਲ ਕੋਈ ਛੇਤੀ ਕਿਤੇ ਕੁੰਦਾ ਹੀ ਨਹੀਂ ਤੇ ਲੜਾਈ ਬੜੀ ਹੁੰਦੀ ਆ ਸਕੂਲੇ ਤੇ।
ਹਾਂ ਹੈਂ ਹੂੰ ਅਜੇ ਵੀ
ਉਹ ਮੁੜ ਕੇ ਹੌਲੀ ਜਿਹੀ ਆਖ ਦਿੰਦੇ, ਪੁੱਤ ਬਾਹਰ ਨਿਕਲੀ ਵੇਖੀ ਤੈਨੂੰ ਦੱਸਦੇ। ਉਹ ਡਰਦੇ, ਆਹ ਡਰਦੇ ਨਹੀਂ ਆਉਂਦੇ ਵਿਚਾਰੇ ਤੇ ਡਰਦੇ ਆਂਦੇ ਭੋ ਨਜ਼ਾਰੇ ਲਓ।
ਮਾਸਟਰ ਨੂੰ ਕਹਿ ਦਿੰਦੇ ਆ ਹੈਂ। ਨਹੀਂ ਗੱਲ ਗਲਤ ਆ। ਉਦੋਂ ਮਾਸਟਰਾਂ ਦਾ ਟੌਰ ਹੁੰਦਾ ਸੀ ਤੇ
ਹਾਂਜੀ ਹਾਂਜੀ।
ਉਦੋਂ ਮੁੰਡੇ ਵੀ ਦਾੜੀਆਂ ਵਾਲੇ ਹੁੰਦੇ, ਤਗੜੇ ਤਗੜੇ ਹੁੰਦੇ। ਹੁਣ ਤੇ ਚੀਂਗੜ ਬੋਰਡ ਜਿਹਾ ਨਿੱਕੇ ਨਿੱਕੇ ਆ ਤੇ।
ਚਿੰਗੜ।
ਹਾਂ ਨਹੀਂ ਹੁਣ ਤੁਸੀਂ ਨਿੱਕੇ ਨਿੱਕੇ ਰਹਿ ਗਏ।
ਸਹੀ ਗੱਲ ਭਲਵਾਨ ਜੀ,
ਉਦੋਂ ਮੁੰਡੇ ਐਡੇ ਐਡੇ ਤਕੜੇ ਤਕੜੇ ਹੁੰਦੇ ਸੀ ਸਾਰੇ। ਹੁਣ ਤੇ ਤੁਸੀਂ ਰਹਿ ਹੀ ਨਿੱਕੇ ਨਿੱਕੇ ਗਏ ਜਿਹੜੇ, ਗਾਂਹ ਪਤਾ ਨੀ ਕੀ ਬਣਨਾ ਜੇ ਅਜੇ।
ਸਹੀ ਗੱਲ ਜੀ।
ਖੁਰਾਕ ਖਰੂਕ ਖਾਇਆ ਕਰੋ, ਘਿਓ ਕਿਆ ਖਾਂਦੇ ਹੁੰਦੇ ਜੇ?
ਜੀ ਹਾਂ।
ਖਾਇਆ ਕਰੋ ਜੇ ਖਾਂਦੇ ਜੇ ਲੱਗਦਾ ਕਿਉਂ ਨਹੀਂ ਆ, ਦੱਸਦੇ ਨਹੀਂ ਜੇ।
ਪਰ ਨਹੀਂ ਨਹੀਂ ਭਲਵਾਨ ਜੀ, ਜ਼ਿਆਦਾ ਲੱਗ ਗਈ।
ਖਾਇਆ ਕਰੋ ਪੁੱਤ,
ਉਹ ਚੁੱਪ ਕਰ ਜਾ।
ਖੁਰਾਕ ਖਾਇਆ ਕਰੋ ਚੰਗਾ।
ਚੱਲ।
ਭਲਵਾਨ ਜੀ, ਕਿੰਨੇ ਕੁ ਦਾ ਮਾਲ ਹੋਊਗਾ?
ਹੈਂ ਵੇਖ ਲੈਨੇ ਕਿੰਨੀਆਂ ਕੁ ਲਾ ਲੈਨੇ ਹਿਸਾਬ।
ਚੱਲ ਗਈ।
ਤਿੰਨ ਕੁ ਤਿੰਨ ਕੁ ਲੱਖ ਦਾ ਤੇ ਹੋਊ। ਤਿੰਨ ਕੁ ਦਾ ਹੈਗਾ ਬਹੂ, ਤਿੰਨ ਚਾਰ ਦਾ।
ਠੀਕ ਆ ਜੀ, ਇੱਥੇ ਕਰੇ
ਹਾਂ ਤਿੰਨ ਕੁ ਦਾ ਤਾਂ ਹੈਗਾ।
ਲੈ ਲੈ।
ਹੈਗਾ ਐਕਸਪੀਰੀਅੰਸ ਮੇਰਾ।
ਪੂਰਾ ਭਲਵਾਨ ਜੀ।
ਪੰਜ ਸੱਤ ਹਜ਼ਾਰ ਤੋਂ ਦਸ ਹਜ਼ਾਰ ਤੋਂ ਬੱਕਰੀ ਘੱਟ ਨਹੀਂ ਹੁੰਦੀ, ਪੰਜ ਸੱਤ ਹਜ਼ਾਰ ਤੋਂ।
ਹਾਂਜੀ।
ਦਸ ਸਟਾਰਟ ਤੱਕ ਲੱਖ ਰੁਪਏ ਤੱਕ ਹੋਊਗੀ।
ਆਹੋ ਤਿੰਨ ਚਾਰ ਤਿੰਨ ਚਾਰ ਲੱਖ ਦਾ ਹੈਗਾ ਮਾਲ।
ਇਹ ਸਾਡੇ।
ਬਣਾ ਕੇ ਰੱਖੇ, ਲੰਮੀਆਂ ਉਮਰਾਂ ਬਖਸ਼ੇ। ਇਧਰ ਸਾਡਾ ਨਵੀਂ ਉਮਰ ਦਾ ਸਰਪੰਚ ਹੈ, ਬਹੁਤ ਨੇਕ ਦਿਲ ਇਨਸਾਨ ਹੈ, ਜਸ਼ਨ ਭਰਾ, ਸਤਿਕਾਰ ਹੈ, ਮਾਣ ਕਰਦੇ ਹੈ, ਪਰ ਪੁਆਇੰਟ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ। ਲਾ ਸਾਹਮਣੇ ਗੁਰਦਾਸਪੁਰੀਆ ਗੁੱਡਾ ਭਮੋਈ ਵਾਲਾ ਕਬੱਡੀ ਪਾਵੇਗਾ। ਨੌਜਵਾਨ ਵੀਰਾ ਸਰਹਾਲੀ ਵਾਲਾ ਇੱਕ ਕੰਨੀ ਦੇ ਉੱਪਰ ਖੜਾ ਹੈ, ਮੁਕਾਬਲਾ ਗੋਪੀ ਦੇ ਨਾਲ। ਏ ਗੁੱਡਾ ਤੇ ਗੋਪੀ, ਗੁੱਡਾ ਤੇ ਗੋਪੀ, ਲੱਗਦਾ ਹੋਇਆ ਜ਼ੋਰ ਤੇ ਪੁਆਇੰਟ ਜਿਹੜਾ ਵੱਲੋਂ ਆ ਜੱਫੇ ਤੋਂ ਖੁਸ਼ ਹੋ ਕੇ ਪੰਜ ਸੌ ਦੇ ਵੱਡੇ ਮਾਨ ਸਨਮਾਨ। ਜਿਨ੍ਹਾਂ ਜਿਨ੍ਹਾਂ ਨੂੰ ਮੈਚ ਵਧੀਆ ਲੱਗਦਾ, ਤਾੜੀਆਂ ਮਾਰ ਲਓ ਜ਼ੋਰਦਾਰ।
ਓਏ ਤਾੜੀ ਨਹੀਂ, ਤਾੜਾ ਵੱਜੂ, ਇਹ ਸਾਡੇ ਕਹਿਣ ਤੋਂ ਨਹੀਂ, ਆਪੇ ਵੱਜੂ।
ਏ ਬੱਲੇ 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 ਬੱਲੇ, ਗੋਪੀ ਤੇ ਅੰਮਾ, ਗੋਪੀ ਤੇ ਅੰਮਾ, ਮੁਕਾਬਲਾ ਚੋਟੀ ਦਾ। ਮਝੈਲ ਟੀਵੀ ਦੇ ਕੈਮਰੇ ਫੋਕਸ, ਦੁਨੀਆ ਗੱਲਾਂ ਕਰਦੀ ਹੈ। ਅੱਜ ਸ਼ਿਸ਼ਰੇਵਾਲ ਪਿੰਡ ਦੇ ਵਿੱਚ ਸਾਹਣ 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 ਭਿੜਦੇ ਐ। ਕਿਆ ਬਾਤ! Frandipuria ਬਾਬਾ ਗੋਪੀ ਵੀ ਇੱਕ ਕੰਨੀ ਦੇ ਉੱਪਰ ਖੜਾ ਹੈ, ਬੱਬਾ ਹੈ, ਭੰਗਾਲੇ ਵਾਲਾ ਸੁੱਖ ਹੈ, ਔਰ ਗੋਪੀ ਦੇ ਚੇਲੇ ਫਤਾਹਪੁਰੀਏ ਏਕਮ ਦੇ ਵੀ ਚਰਚੇ ਹੁੰਦੇ ਆ। ਆਹ ਲੱਗ ਗਿਆ ਸਾਹਣ, ਆਹ ਲੱਗ ਗਿਆ ਸਾਹਣ। ਏ ਗੋਪੀ ਤੇ ਸਾਬਾ, ਗੋਪੀ ਤੇ ਸਾਬਾ, ਜਿਹੜਾ ਤਰਨ ਤਾਰਨ ਤੇ ਗੁਰਦਾਸਪੁਰ ਭਿੜਦਾ। ਕਿਆ ਬਾਤ ਹੈ ਵੀ ਸਾਬੇ ਹੈ।
ਇੱਥੇ ਰੱਖ ਪੜਾਕੇ।
ਦਾ ਮਹਾਰਥੀ ਕੈਨੇਡਾ ਤੋਂ ਸੱਟਾ ਜੁੜਿਆ ਹੋਵੇਗਾ ਸਾਡਾ ਕੱਦੀ ਭਲਵਾਨ, ਦੁਨੀਆ ਭਰ ਦੇ ਵਿੱਚ ਸ਼ਿਸ਼ਰੇ ਭਰ ਸ਼ਿਸ਼ਰੇਵਾਲ ਪ੍ਰਸਿੱਧ ਕਰ ਦਿੱਤਾ ਹੈ। ਉਸ ਕਹਿੰਦੇ ਇਸ ਪਿੰਡ ਦੇ ਜਾਏ ਨੇ, ਅਕਾਲ ਪੁਰਖ ਚੜ੍ਹਦੀ ਕਲਾ ਚ ਰੱਖੇ। ਲਾ ਗੁੱਡੇ ਦੀ ਰੇਡ, ਹੋ ਗਿਆ ਗੋਪੀ ਗਰਮ, ਹੋ ਗਿਆ ਗੋਪੀ ਗਰਮ, ਮੁਕਾਬਲਾ ਚੋਟੀ ਦਾ। ਕਿਆ ਬਾਤ ਹੈ ਵੀ। ਪੀ ਕੀੜੀ ਫਗਾਨਾ ਵਾਲਾ ਆ ਗਿਆ ਕਿ ਭੇੜ ਹੋ ਰਿਹਾ ਵੱਡਿਆਂ ਸਾਨਾਂ ਦਾ। ਸਾਬਾ ਸਾਬਾ ਸਾਬਾ, ਅਬ ਆ ਗਿਆ ਕੀੜੀ ਫਗਾਨਾ ਦਾ। ਏ ਗੋਪੀ ਤੇ ਸਾਬਾ, ਆਏ ਟੱਕਰ ਸ਼ੇਰਾਂ ਦੀ, ਆਏ ਟੱਕਰ ਬੱਬਰ ਸ਼ੇਰਾਂ ਦੀ, ਲੱਗਦਾ ਹੋਇਆ ਜ਼ੋਰ, ਮਾਹੌਲ ਪੂਰਾ ਬਣਿਆ ਪਿਆ ਹੈ।
ਓਏ ਮਹਾਲ
ਓਏ ਕਬੱਡੀ ਪਾਉਣੀ ਆ Frandipuria. ਆਹ ਸਮਾਂ ਬੀਤਦਾ ਜਾ ਰਿਹਾ, ਟੀਮ ਪਛੜਦੀ ਲੱਗਦੀ ਹੈ, ਟੀਮ ਪਛੜਦੀ ਲੱਗਦੀ ਹੈ। ਆਖ ਫਤਾਹਪੁਰੀਏ ਨੂੰ, ਆਖ ਭੰਗਾਲੇ ਵਾਲੇ ਨੂੰ। ਆਹ ਲੱਗ ਗਿਆ ਗੋਪੀ, ਲੱਗ ਗਿਆ ਗੋਪੀ, ਬਣ ਗਿਆ ਮਾਹੌਲ। ਗੋਪੀ ਤੇ ਗੁੱਡਾ, ਗੋਪੀ ਤੇ ਗੁੱਡਾ, ਆਹ ਗੋਪੀ ਤੇ ਗੁੱਡਾ, ਬੱਲੇ ਬੱਲੇ ਹੁੰਦੀ ਹੋਈ, ਪਰ ਨੰਬਰ ਦਾਦਾ ਦੇ ਹੋਣ ਦਰਸ਼ਨ, ਪੈਰ ਧੋ ਧੋ ਪੀ ਛੱਡੇ। ਆਹ ਗੋਪੀ ਲੱਗ ਗਿਆ, ਗੋਪੀ ਤੇ ਸਾਬਾ, ਗੋਪੀ ਤੇ ਸਾਬਾ, ਮੁਕਾਬਲਾ ਚੋਟੀ ਦਾ। ਆਹ ਟੱਕਰ ਸਿਰੇ ਦੀ, ਧੱਕੇ ਵੱਜਦੇ ਆ, ਆਹ ਵੱਡੇ ਦਿਲਾਂ ਵਾਲੇ ਫੜਦੇ ਆ।
ਫੜਕਾ ਤੜਕਾ ਪੜਾਕੇ ਪੜਾਕੇ।
ਜਦੋਂ ਮੈਦਾਨ ਭਖਿਆ ਹੋਵੇ, ਵੱਡੇ ਦਿਲਾਂ ਵਾਲੇ ਪਿਆਰ ਦੇ ਨਾਲ, ਪਿਆਰ ਦੇ ਨਾਲ ਗੋਪੀ ਤੇ ਸਾਬਾ, ਗੋਪੀ ਤੇ ਸਾਬਾ, ਆਹ ਹੰਦਿਆਂ ਦੇ ਦਰਮਿਆਨ ਦਿੱਲੀ ਦੂਰ ਹੋਣ ਗੱਲ ਹੈ, ਉਹ ਦਿੱਲੀ ਦੂਰ ਹੋਣ ਵਾਲੀ ਗੱਲ ਇੱਥੇ ਰੱਖ ਪਿਆਰ ਦੇ ਨਾਲ, ਬੇਨਤੀ ਹੈ ਪਿਆਰ ਦੇ ਨਾਲ।
ਏ ਭਾਈ ਪਿਆਰ ਨਾਲ
ਇਹ ਜਾਨੀ ਲੈ ਗਿਆ ਦਿਲਾਂ ਦਾ ਜਾਨੀ ਜਿੰਦਰਾ ਜਗਾਲ।
ਸਾਬਾ ਸਿਫਤ ਕਰਨੀ ਬਣਦੀ ਹੈ। ਆਹ ਗੁੱਡਾ ਕਹਿੰਦੇ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ ਗੁਰਜੀਤ ਹੁਣੀ ਭਰਾ ਨੇ, ਪਰ ਸਾਹਮਣੇ ਇਸ ਵੇਲੇ
ਉਹ ਗੁਰਜੀਤ ਹੁਣੀ ਭਰਾ ਨੇ, ਪਰ ਇੱਧਰ ਦੀ ਸਾਈਡ ਦੇਖਾਂਗੇ ਗੋਪੀ ਗੋਪੀ ਇਹ ਗੋਪੀ ਤੇ ਗੁੱਡਾ।
ਨਾਲ ਜਸਪਾਲ ਮਿੱਠਾ ਵੀਰ ਨੇ। ਮੈਂ ਧੰਨਵਾਦ ਕਰੂੰਗਾ, ਬਹੁਤ ਵੱਡਾ ਮਾਣ ਕੀਤਾ ਮੇਰੇ ਲਈ ਇੱਕ ਵੱਡੇ ਕੱਪ ਦਾ।
ਵੱਡੇ ਮਾਨ ਸਨਮਾਨ ਨੇ। ਉਹ ਗੁੱਡੇ ਦੀ ਕਬੱਡੀ ਹੈ। ਗੋਪੀ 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 ਗੋਪੀ, ਪੈ ਗਈਆਂ ਜੱਫੀਆਂ, ਪਰ ਚਮਕਾਰ ਸਿੰਘ ਨਹੀਂ ਮੰਨਦਾ ਨੰਬਰ ਰੇਡਰ ਦਾ। ਕਰਦੇ ਤੇ ਭਰਾ ਐਲਾਨ ਕਰਵਾਉਂਦੇ ਐ ਸਾਡੇ ਬੜੇ ਸਤਿਕਾਰਯੋਗ ਸਰਦਾਰ ਬਲਜੀਤ ਸਿੰਘ ਜੀ ਫੌਜੀ ਸਾਹਿਬ ਨਾਲ।